Khalsa aid Punjab ਦੇ ਲੋੜਵੰਦਾਂ ਦੀ ਮਦਦ ਕਰਨ ਦੀ ਬਜਾਏ ਅਫਰੀਕਾ ਸਣੇ ਹੋਰਨਾਂ ਬਾਹਰਲੇ ਮੁਲਕਾਂ ਵਿੱਚ ਪੈਸੇ ਖਰਚ ਕਰਦਾ ਹੈ। ਇਹ ਅਫਵਾਹ ਸੋਸ਼ਲ ਮੀਡੀਆ ਉੱਤੇ ਕਈ punjab ਵਿਰੋਧੀ ਲੋਕ ਜਾਣਬੁੱਝ ਕੇ ਫੈਲਾਉਂਦੇ ਨੇ ਤਾਂ ਜੋ khalsa aid ਦੀ punjab ਅੰਦਰ ਚੱਲ ਰਹੀ ਸੇਵਾ ਨੂੰ ਢਾਹ ਲਾਈ ਜਾ ਸਕੇ। ਪਰ ਸੰਗਤ ਦੇ ਸਹਿਯੋਗ ਸਦਕਾ khalsa aid ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਿਆਂ punjab ਲਈ ਸੇਵਾ ਕਰ ਰਿਹਾ ਹੈ। khalsa aid ਦੇ punjab ਅੰਦਰ ਚੱਲ ਰਹੇ ਸੇਵਾ ਕਾਰਜਾਂ ਦੇ ਅੰਕੜੇ ਵਾਕਿਆ ਹੀ ਹੈਰਾਨੀ ਕਰਨ ਵਾਲੇ ਨੇ। ਵੈਸੇ ਤਾਂ khalsa aid 7 ਦੇ ਕਰੀਬ ਵੱਖਰੇ ਪ੍ਰੋਜੈਕਟ ਉੱਤੇ ਕੰਮ ਕਰ ਰਿਹਾ ਹੈ, ਪਰ ਅੱਜ ਸਿਰਫ ਆਪਾਂ ਗੱਲ ਕਰਾਂਗੇ ਲੋੜਵੰਦਾਂ ਲਈ ਬਣਾਏ ਜਾ ਰਹੇ ਨਵੇਂ ਮਕਾਨਾਂ ਦੀ। ਪਿਛਲੇ 2 ਸਾਲਾਂ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਜੂਨ 2023 ਤੱਕ khalsa aid ਨੇ punjab ਅੰਦਰ ਲੋੜਵੰਦਾਂ ਲਈ ਕੁੱਲ 257 ਨਵੇਂ ਘਰ ਬਣਾ ਕੇ ਦਿੱਤੇ ਨੇ।
ਪਿਛਲੇ 2 ਸਾਲ ਦੇ ਵਿੱਚੋਂ 257 ਘਰ punjab 'ਚ ਬਣੇ ਗਏ khalsa aid ਵੱਲੋਂ।
ਇਹ ਘਰ punjab ਵਿੱਚ ਵਸਦੇ ਸ਼ਹੀਦ ਪਰਿਵਾਰਾਂ, ਹੜ੍ਹਾਂ ਵਿੱਚ ਨੁਕਸਾਨ ਝੱਲ ਚੁੱਕੇ ਪਰਿਵਾਰ, ਗਰੀਬੀ ਨਾਲ ਜੂਝ ਰਹੇ ਪਰਿਵਾਰ, ਗ੍ਰੰਥੀ ਸਿੰਘ, ਕਿਸਾਨ ਪਰਿਵਾਰ, ਅੰਗਹੀਣ ਜਾਂ ਕਿਸੇ ਗੰਭੀਰ ਬਿਮਾਰੀ ਨਾਲ ਜੂਝ ਰਹੇ ਪਰਿਵਾਰਾਂ ਸਣੇ ਹਰ ਲੋੜਵੰਦ ਲਈ ਬਣਾਏ ਗਏ ਨੇ।
ਜਿਹਨਾਂ ਨੇ ਘਰ ਬਣਾਏ ਆ, ਉਹਨਾਂ 'ਚੋਂ ਕਈ ਸਾਡੇ ਗ੍ਰੰਥੀ ਸਿੰਘ ਆ, ਕਈ ਸ਼ਹੀਦ ਪਰਿਵਾਰ ਆ, ਗਰੀਬ ਪਰਿਵਾਰ ਆ, ਉਹ ਪਰਿਵਾਰ ਜਿਹੜੇ ਭਈ ਕਮਾਈ ਨਹੀਂ ਕਰ ਸਕਦੇ। ਉਹਦੇ ਵਿੱਚ ਇਹ ਵੀ ਪਰਿਵਾਰ ਹੈਗੇ ਆ ਜਿਹੜੇ ਭਈ ਕਹ ਲਓ ਕਿਸਾਨ ਆ, ਜਿਹਨੇ ਭਈ ਖੁਦਕੁਸ਼ੀ ਕਰ ਲਈ ਆ, ਜਿਨ੍ਹਾਂ ਨੇ ਸੁਸਾਈਡ ਕਰ ਲਈ, ਉਹਨੇ ਪਰਿਵਾਰਾਂ ਲਈ ਬਹੁਤ ਤਰ੍ਹਾਂ ਦੇ ਪਰਿਵਾਰ ਆ ਜਿਹਨਾਂ ਦੇ ਘਰ ਬਣ ਰਹੇ ਆ, ਉਹ ਵੀ ਤੁਹਾਡੇ ਭਈ ਸਪੋਰਟ ਨਾਲ, ਤੁਹਾਡੇ ਪਿਆਰ ਨਾਲ।
ਇਹਨਾਂ ਘਰਾਂ ਨੂੰ ਬਣਾਉਣ ਦੇ ਖਰਚ ਦੀ ਜੇਕਰ ਗੱਲ ਕਰੀਏ ਤਾਂ ਰਫਲੀ 12 ਕਰੋੜ ਦੇ ਕਰੀਬ ਰੁਪਏ ਖਰਚ ਹੋਏ ਨੇ, ਜੋ ਕਿ ਸੰਗਤ ਦੇ ਦਿੱਤੇ ਦਸਵੰਧ ਵਿੱਚੋਂ ਹੀ ਵਰਤੇ ਗਏ ਨੇ।
ਪਿਛਲੇ 2 ਸਾਲ ਦੇ ਵਿੱਚ 12 ਕਰੋੜ ਇਕੱਲੇ ਘਰਾਂ ਤੇ ਖਰਚੇ 257 'ਚ, ਬਾਕੀ ਖਰਚਾ ਬਹੁਤ ਵਾਧੂ ਹੋਰ ਜਿਹੜਾ ਖਰਚਿਆ।
ਦਿਲਚਸਪ ਗੱਲ ਇਹ ਵੀ ਹੈ ਕਿ punjab ਦੇ ਕੁੱਲ 23 ਜ਼ਿਲ੍ਹੇ ਨੇ ਤੇ khalsa aid ਨੇ ਤਕਰੀਬਨ ਇਹਨਾਂ ਸਾਰੇ ਹੀ ਜ਼ਿਲ੍ਹਿਆਂ ਵਿੱਚ ਨਵੇਂ ਘਰ ਬਣਾਉਣ ਦੀ ਸੇਵਾ ਕੀਤੀ ਹੈ। ਉਮੀਦ ਆ ਕਿ punjab ਵਿੱਚ khalsa aid ਦੀ ਸਿਰਫ ਘਰ ਬਣਾਉਣ ਦੀ ਸੇਵਾ ਦੇ ਸਹੀ ਅੰਕੜੇ ਜਾਣ ਕੇ ਤੁਸੀਂ ਸੰਤੁਸ਼ਟ ਜ਼ਰੂਰ ਹੋਏ ਹੋਵੋਗੇ।
ਸਾਡੇ ਤੁਸੀਂ ਸੋਸ਼ਲ ਮੀਡੀਆ punjab ਜਿਹੜਾ khalsa aid international page ਆ, khalsa aid ਦਾ ਜਿਹੜਾ ਫੇਸਬੁੱਕ ਆ, khalsa aid ਦਾ ਇੰਸਟਾਗ੍ਰਾਮ ਆ, khalsa aid ਦਾ ਟਿਕਟੋਕ ਆ, khalsa aid ਦਾ ਯੂਟਿਊਬ ਆ, ਸਾਰਾ ਕੁਝ ਤੁਹਾਨੂੰ ਲੱਗ ਜੂ ਪਤਾ ਕਿੰਨੀ ਸੇਵਾ, ਕਿੰਨਾ ਕੰਮ ਚੱਲ ਰਿਹਾ punjab 'ਚ।
ਵੈਸੇ ਇਹ ਵੀਡੀਓ ਸਿਰਫ ਨਵੇਂ ਬਣਾਏ ਗਏ ਘਰਾਂ ਬਾਰੇ ਹੀ ਸੀ। ਅਗਲੀ ਵੀਡੀਓ ਵਿੱਚ khalsa aid ਦੇ punjab ਅੰਦਰ ਚੱਲ ਰਹੇ ਹੋਰਨਾਂ ਪ੍ਰੋਜੈਕਟਾਂ ਜਿਵੇਂ ਕਿ ਮੈਡੀਕਲ ਹੈਲਪ, ਐਜੂਕੇਸ਼ਨ, ਰੁਜ਼ਗਾਰ ਮੁਹੱਈਆ ਕਰਾਉਣਾ, ਸ਼ਹੀਦ ਪਰਿਵਾਰਾਂ ਲਈ ਸੇਵਾ, ਵੈਲਫੇਅਰ ਪ੍ਰੋਜੈਕਟ, ਕਿਸਾਨ ਪਰਿਵਾਰਾਂ ਸਣੇ ਹਰ ਲੋੜਵੰਦ ਲਈ ਚੱਲ ਰਹੀ ਸੇਵਾ ਦੇ ਵੇਰਵੇ ਜ਼ਰੂਰ ਲੈ ਕੇ ਆਵਾਂਗੇ। ਜਦ ਤੱਕ ਤੁਸੀਂ khalsa aid ਦੇ punjab ਅੰਦਰ ਚੱਲ ਰਹੀ ਸੇਵਾ ਦੇ ਇਹਨਾਂ ਸਹੀ ਅੰਕੜਿਆਂ ਨੂੰ ਸਭ ਦੇ ਨਾਲ ਸਾਂਝਾ ਜ਼ਰੂਰ ਕਰੋ।